NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਆ ਜਾਓ ਚੱਲੀਏ ਜੋਗੀ ਦੇ ਮੇਲੇ।
ਕੰਮ ਕਾਰ ਹੁੰਦੇ ਰਹਿਣਗੇ।
ਨਹੀਂ ਓ ਨਾਲ ਜਾਣੇ ਤੇਰੇ ਪੈਸੇ ਧੇਲੇ।
ਕੰਮ ਕਾਰ ਹੁੰਦੇ ਰਹਿਣਗੇ।
ਆ ਜਾਓ।
ਜੈ ਬਾਬੇ ਦੀ, ਸਾਰੇ ਭਗਤਾਂ ਨੂੰ ਜੈ ਬਾਬੇ ਦੀ। ਕੁਛ ਕਾਰਨਾਂ ਵਸ਼ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਯਾਤਰਾ ਸਾਨੂੰ ਅੱਗੇ ਪੈਂਡਿੰਗ ਕਰਨੀ ਪੈ ਗਈ ਸੀ, ਅੱਗੇ ਕੁਛ ਦਿਨ ਵਧਾਉਣੇ ਪੈ ਗਏ ਸੀ। ਕੁਛ ਜੋ ਕੁਛ ਘਟਨਾ ਦੁਰਘਟਨਾ ਹੋਈਆਂ ਸੀਗੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਸੋ ਹੁਣ ਅਸੀਂ ਬਾਬਾ ਜੀ ਦੀ ਕਿਰਪਾ ਦੇ ਨਾਲ ਹੁਣ ਥੋੜ੍ਹੇ ਜਿਹੇ ਦਿਨ ਸੁਧਰ ਗਏ ਨੇ। ਹੁਣ ਆਪਾਂ ਯਾਤਰਾ 30, 31 ਮਈ, 1 ਜੂਨ, 30, 31 ਮਈ ਤੇ 1 ਜੂਨ ਨੂੰ ਆਪਾਂ ਨਿਰਧਾਰਿਤ ਕੀਤੀ ਹੈ। ਸੋ ਸਾਰਿਆਂ ਨੂੰ ਮੈਂ ਇਸ ਗੱਲ ਵਾਸਤੇ ਜਾਣੂ ਕਰਵਾਉਣਾ ਚਾਹੁੰਦਾ ਹਾਂ ਕਿ ਬਈ ਜੋ ਕੁਛ ਹੋਏਗਾ ਉਹ ਉਸ ਤਰ੍ਹਾਂ ਹੀ, ਜੋ ਪਹਿਲਾਂ ਨਿਸ਼ਚਿਤ ਹੈ ਉਸ ਤਰ੍ਹਾਂ ਹੀ ਹੋਏਗਾ। ਸਵੇਰੇ 8 ਵਜੇ ਆਪਾਂ ਜਾਣਾ ਹੈ। ਠੀਕ, ਤੁਹਾਨੂੰ ਸਾਰਿਆਂ ਨੂੰ ਇਨਫੋਰਮ ਕੀਤਾ ਜਾਏਗਾ। ਜੇ ਤੁਸੀਂ ਸਾਰੇ ਇੱਕ ਦੂਜੇ ਨੂੰ, ਜਿਹੜੇ ਸਾਡੇ ਨਾਲ ਨਹੀਂ ਇਨਵੋਲਵਮੈਂਟ ਹੈਗੇ, ਤੁਸੀਂ ਉਹਨਾਂ ਨੂੰ ਇਨਫੋਰਮ ਕਰ ਦਿਓ ਕਿ ਵੀ ਇਸ ਤਰ੍ਹਾਂ ਕਿ ਆਹ ਦਿਨਾਂ ਦੇ ਵਿੱਚ ਕਿ ਵੀ ਆਪਾਂ ਜਾਣਾ ਹੈ 30, 31 ਮਈ ਤੇ 1 ਜੂਨ ਨੂੰ। ਲਾਡੀ ਨੇ ਮੈਸੇਜ ਵੀ ਪਾ ਦਿੱਤਾ ਹੈ। ਸੋ ਪਲੀਜ਼ ਸਾਰੇ ਧਿਆਨ ਰੱਖਦੇ ਹੋਏ ਇਸ ਮੈਸੇਜ ਦਾ ਰਿਪਲਾਈ ਦੇ ਦਿਓ। ਸਾਰਿਆਂ ਨੂੰ ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ। ਬਾਬਾ ਪੁੰਨਹਰੀ ਸਾਰਿਆਂ ਦੇ ਅਪਾਰ ਕਿਰਪਾ ਬਣਾਏ ਰੱਖੇ। ਜੈ ਬਾਬਾ ਜੀ ਦੀ।
ਵਾਪਸ ਕਰੋ, ਵਾਪਸ ਕਰੋ।
ਪੰਜਾਬ ਲੇਬਰ ਕੋਡ ਵਾਪਸ ਕਰੋ।
ਵਾਪਸ ਕਰੋ, ਵਾਪਸ ਕਰੋ।
ਲੋਕਾਂ ਦਾ ਏਕਾ ਜ਼ਿੰਦਾਬਾਦ।
जिंदाबाद, जिंदाबाद।
20 तरीक को क्या होगा?
हड़ताल होगी, हड़ताल होगी।
20 तरीक को हड़ताल, कौन, क्या होगा?
हड़ताल होगी, हड़ताल होगी।
कौन करेगा?
हम करेंगे, हम करेंगे।
कौन करेगा?
हम करेंगे, हम करेंगे।
ਠੇਕੇਦਾਰੀ ਸਿਸਟਮ ਖਤਮ ਕਰੋ।
ਖਤਮ ਕਰੋ, ਖਤਮ ਕਰੋ।
ਠੇਕੇਦਾਰੀ ਸਿਸਟਮ ਖਤਮ ਕਰੋ।
ਖਤਮ ਕਰੋ, ਖਤਮ ਕਰੋ।
ਕੱਚੇ ਮੁਲਾਜ਼ਮ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਮਿਨੀਮਮ ਵੇਜ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਸਾਥੀਓ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 18 ਮਾਰਚ ਨੂੰ ਦਿੱਲੀ ਦੇ ਵਿੱਚ ਹਿੰਦੁਸਤਾਨ ਦੀਆਂ 10 ਟ੍ਰੇਡ ਯੂਨੀਅਨਾਂ ਤੇ ਸਾਰੀਆਂ ਹੀ ਫੈਡਰੇਸ਼ਨਾਂ ਤੇ ਆਜ਼ਾਦ ਜਥੇਬੰਦੀਆਂ ਨੇ ਕਨਵੈਨਸ਼ਨ ਕਰਕੇ ਮੋਦੀ ਸਰਕਾਰ ਦੀ ਨੀਤੀਆਂ ਦੇ ਖਿਲਾਫ ਜਿਹੜਾ 17 ਮੰਗ ਦਾ ਸੂਤਰ ਮੰਗ ਪੱਤਰ ਹੈ, ਉਹਦੇ ਤੇ ਸਾਰੇ ਗੌਰ ਵਿਚਾਰ ਕਰਕੇ ਇੱਕ ਫੈਸਲਾ ਕੀਤਾ ਹੈ। 20 ਤਰੀਕ ਨੂੰ ਹਿੰਦੁਸਤਾਨ ਦੇ ਵਿੱਚ ਮੋਦੀ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਹੜਤਾਲ ਕੀਤੀ। ਉਹਦੇ ਵਿੱਚ ਸਰਬਸੰਮਤੀ ਨਾਲ ਫੈਸਲਾ ਕੀਤਾ ਸੀ। ਅੱਜ 18 ਤਰੀਕ ਤੋਂ ਜਾਣ ਤੋਂ ਬਾਅਦ, ਭਾਜੀ, ਬੰਦ ਕਰ ਯਾਰ, ਮੈਂ ਮੋਬਾਈਲ ਲਈ ਤੇ ਸੰਘਰਸ਼ ਦੇ ਬਿਗਲ ਨੂੰ ਜਿਹੜਾ ਵੱਜਿਆ ਹੈ, ਉਹਨੂੰ ਲੋਕਾਂ ਤੱਕ ਸੇਵ ਕਰਨ ਲਈ 19 ਤਰੀਕ ਤੋਂ ਹੀ ਜਿਹੜਾ ਕੰਮ ਸ਼ੁਰੂ ਕਰ ਦਿੱਤਾ। ਪੰਜਾਬ ਦੇ ਵਿੱਚ ਉਸ ਦਿਨ ਤੋਂ ਹੀ ਵੱਖ-ਵੱਖ ਜਥੇਬੰਦੀਆਂ ਨੇ ਆਪਣੀਆਂ ਮੀਟਿੰਗਾਂ ਕੀਤੀਆਂ, ਸਟੇਟ ਦੀਆਂ, ਡਿਸਟ੍ਰਿਕਟਾਂ ਦੀਆਂ ਮੀਟਿੰਗਾਂ ਕੀਤੀਆਂ, ਵੱਖ-ਵੱਖ ਅਦਾਰਿਆਂ ਦੇ ਵਿੱਚ ਗੇਟ ਮੀਟਿੰਗਾਂ ਕੀਤੀਆਂ, ਇਸ਼ਤਿਹਾਰ ਵੰਡੇ ਲਾਏ ਹੈ, ਬੈਨਰ ਲਾਏ ਹੈ ਤੇ ਪੈਂਫਲੇਟ ਤੇ ਦੁਆਕੀਆਂ ਵੰਡੀਆਂ, ਕਿਉਂਕਿ 18 ਨੂੰ ਇਹ ਫੈਸਲਾ ਇੱਕ ਹੋਇਆ, ਚਿੰਤਾ ਜ਼ਾਹਰ ਕੀਤੀ ਕਿ ਜੇਕਰ ਵਰਕਿੰਗ ਕਲਾਸ ਨੂੰ ਆਪਣੀਆਂ ਮੰਗਾਂ ਬਾਰੇ ਗਿਆਨ ਨਾ ਹੋਵੇ, ਵਰਕਿੰਗ ਕਲਾਸ ਨਹੀਂ ਕਿਸੇ ਨੂੰ, ਜੇ ਵਰਕਿੰਗ ਕਲਾਸ ਨੂੰ ਆਪਣੀਆਂ ਮੰਗਾਂ ਤੇ ਖਿਆਲ ਨਾ ਹੋਵੇ, ਉਹ ਸ਼ਿੱਦਤ ਨਾਲ ਲੜਾਈ ਨਹੀਂ ਦੇ ਸਕਦਾ। ਜਿਨ੍ਹਾਂ ਲੋਕਾਂ ਨੂੰ ਆਪਣੀਆਂ ਮੰਗਾਂ ਦਾ ਗਿਆਨ ਹੋਵੇ, ਰੀਚ ਟੂ ਅਨਰੀਚ ਤੱਕ ਵੀ ਅਸੀਂ ਗੱਲ ਕੀਤੀ ਕਿ ਜਿਨ੍ਹਾਂ ਤੱਕ ਨਹੀਂ ਪਹੁੰਚ ਸਕੇ ਅੱਜ ਤੱਕ, ਉਹਨਾਂ ਤੱਕ ਪਹੁੰਚ ਕੇ ਆਪਣੀਆਂ ਜਿਹੜੀਆਂ ਮੰਗਾਂ ਹੈ, ਉਹਨਾਂ ਨੂੰ ਉਹਨਾਂ ਤੱਕ ਪਹੁੰਚਾਇਆ ਜਾਵੇ। ਉਹਦੇ 'ਚ ਮਾਸਟਰ ਜੀ ਇੱਕ ਮਿਸਾਲ ਦਿੱਤੀ ਲੀਡਰ ਨੇ ਕਿ ਕਿਸਾਨਾਂ ਨੇ ਐਜੀਟੇਸ਼ਨ ਕੀਤੀ, ਉਹਨਾਂ ਦੇ ਖਿਲਾਫ ਤਿੰਨ ਕਾਨੂੰਨ ਜਿਹੜੇ ਹੈ ਉਹ ਪਾਸ, ਕਾਲੇ ਕਾਨੂੰਨ ਪਾਸ ਕੀਤੇ ਸੀ। 13 ਮਹੀਨੇ ਐਜੀਟੇਸ਼ਨ ਚੱਲੀ, ਜਿਹਦੇ ਮੈਂ ਮਹਾ ਸਿੰਘ, ਪ੍ਰਧਾਨ CITU Punjab. ਅੱਜ ਦੀ ਜਿਹੜੀ ਅਸੀਂ ਸਾਰੀਆਂ ਜਥੇਬੰਦੀਆਂ ਦੀ ਸਾਂਝੀ ਮੀਟਿੰਗ ਕਰ ਰਹੇ ਹਾਂ, ਇਹਦਾ ਮਕਸਦ ਹੈ ਜੋ 18 ਮਾਰਚ ਨੂੰ ਹਿੰਦੁਸਤਾਨ ਦੀਆਂ ਸਮੂਹ ਟ੍ਰੇਡ ਯੂਨੀਅਨਾਂ, ਜਥੇਬੰਦੀਆਂ ਤੇ ਫੈਡਰੇਸ਼ਨਾਂ ਵੱਲੋਂ ਸਾਂਝੇ ਤੌਰ ਤੇ ਮੋਦੀ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ 20 ਮਈ ਦੀ ਹੜਤਾਲ ਦੀ ਸੱਦਾ ਦਿੱਤਾ ਹੈ, ਉਹਨੂੰ ਕਾਮਯਾਬ ਕਰਨ ਲਈ ਅੱਜ ਦੀ ਮੀਟਿੰਗ। ਅੱਜ ਤੋਂ ਪਹਿਲਾਂ ਅਸੀਂ ਸਾਰੀਆਂ ਹੀ ਫੈਕਟਰੀਆਂ 'ਚ, ਦਫ਼ਤਰਾਂ 'ਚ, ਵੱਖ-ਵੱਖ ਵਿਭਾਗਾਂ ਦੇ ਵਿੱਚ ਮੀਟਿੰਗਾਂ ਕੀਤੀਆਂ। ਉੱਥੇ ਪੈਂਪਲੇਟ ਲਾਏ ਹੈ, ਵੰਡੇ ਹੈ, ਉੱਥੇ ਇਸ਼ਤਿਹਾਰ ਲਾਏ ਹੈ ਅਤੇ ਉੱਥੇ ਜਿਹੜੇ ਹੈ ਬੈਨਰ ਲਾਏ ਹੈ। ਅਤੇ ਅਸੀਂ ਅੱਜ ਜਿਹੜੀ ਮੀਟਿੰਗ ਕਰ ਰਹੇ ਹਾਂ, ਅੱਜ 20 ਦੀ ਤਿਆਰੀ ਦੇ ਵਿੱਚ ਹੈ। ਅੱਜ ਅਸੀਂ ਸਾਰੀਆਂ ਹੀ ਜਥੇਬੰਦੀਆਂ ਜਿਹੜੀਆਂ ਟ੍ਰੇਡ ਯੂਨੀਅਨ ਨਾਲ ਸੰਬੰਧ ਰੱਖਦੀਆਂ ਅਤੇ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਨਾਲ ਸੰਬੰਧ ਰੱਖਦੀਆਂ ਅਤੇ ਖੇਤ ਮਜ਼ਦੂਰਾਂ ਨਾਲ ਸੰਬੰਧ ਰੱਖਦੀਆਂ, ਕਿਉਂਕਿ ਇਹਨਾਂ ਨੇ ਸਮਰਥਨ ਜਿਹੜਾ 20 ਤਰੀਕ ਦਾ ਸਾਡੀ ਹੜਤਾਲ ਨੂੰ ਕਾਮਯਾਬ ਕਰਨ ਦਾ ਸਮਰਥਨ ਦਿੱਤਾ ਹੈ।
20 ਤਰੀਕ ਦੀ ਹੜਤਾਲ ਦਾ ਮੁੱਖ ਮੰਤਵ ਕੀ ਹੈ?
ਮੁੱਖ ਮਹੱਤਵ ਸਾਡਾ ਇਹ ਹੈ, ਮੋਦੀ ਸਰਕਾਰ ਵੱਲੋਂ ਜਿਵੇਂ ਕਿਸਾਨਾਂ ਦੇ ਤਿੰਨ ਕਾਲੇ ਕਾਨੂੰਨ ਬਣਾਏ ਸੀਗੇ, ਉਸੇ ਤਰ੍ਹਾਂ ਮਜ਼ਦੂਰਾਂ ਦੇ 29 ਜਿਹੜੇ ਲੇਬਰ ਕਾਨੂੰਨ ਹੈ, ਉਹਨਾਂ ਨੂੰ ਕੱਟ ਕੇ ਚਾਰ ਕੋਡ ਬਣਾ ਦਿੱਤੇ। ਉਹ ਕੋਡਾਂ ਨੂੰ ਲਾਗੂ ਕਰਨਾ ਚਾਹੁੰਦੇ ਆ, ਜਿਹਦੇ ਨਾਲ ਜਿਹੜੀ ਵਰਕਿੰਗ ਕਲਾਸ ਹੈ, ਉਹਨਾਂ ਦੇ ਪ੍ਰਾਪਤ ਕੀਤੇ ਹੱਕ ਹਕੂਕ ਸਾਰੇ ਹੀ ਖਤਮ ਹੋ ਜਾਣਗੇ। ਉਹਦੇ ਟ੍ਰੇਡ ਯੂਨੀਅਨ ਦਾ ਹੱਕ ਨਹੀਂ ਰਹੂਗਾ, ਉਹਦੇ ਮਿਨੀਮਮ ਵੇਜ ਦਾ ਹੱਕ ਨਹੀਂ ਰਹੂਗਾ, ਉਹਦੇ ਅਦਾਲਤ ਜਾਣ ਦਾ ਕਾਨੂੰਨ ਦੇ ਨੂੰ ਲਾਗੂ ਕਰਨ ਦਾ ਹੱਕ ਨਹੀਂ ਰਹੂਗਾ ਅਤੇ ਉਹਦੇ ਵਿੱਚ ਮਿਨੀਮਮ ਵੇਜ ਦਾ ਜਿਹੜੀ ਦੋ ਵਾਰੀ ਸਾਲ ਦੀ ਵਾਧ, ਉਹਦਾ ਨਹੀਂ ਹੱਕ ਰਹੂਗਾ। ਅਸੀਂ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਜਿਹੜੀ 20 ਮਈ ਦੀ ਹੜਤਾਲ ਜਿਹੜੀ ਹੈ ਦੇਸ਼ ਪੱਧਰ ਤੇ ਕੀਤੀ ਜਾ ਰਹੀ ਹੈ। ਜਿਹੜਾ ਸਭ ਤੋਂ ਵੱਡਾ ਖਤਰਾ ਹੈ ਕਿ ਹਿੰਦੁਸਤਾਨ ਦੇ ਸਰਕਾਰ ਜਿਹੜੀ ਫਿਰਕਾ ਪ੍ਰਸਤਾਂ ਦੀ ਸਰਕਾਰ ਹੈ, ਉਹ ਦੇਸ਼ ਦੇ ਸੰਵਿਧਾਨ ਨੂੰ ਬਦਲਣਾ ਚਾਹੁੰਦੀ ਹੈ। ਜੇ ਦੇਸ਼ ਦੇ ਸੰਵਿਧਾਨ ਨੂੰ ਬਦਲਦੀ ਹੈ ਤਾਂ ਉਹਦੇ ਸਾਰੇ ਹੱਕ ਹਕੂਕ ਖਤਮ ਹੁੰਦੇ ਹੈ। ਜੇ ਦੇਸ਼ ਦੇ ਵਿੱਚ ਜਮਹੂਰੀਅਤ ਨਾ ਰਹੇ, ਧਰਮ ਨਿਰਪੱਖਤਾ ਨਾ ਰਹੇ, ਤਾਂ ਟ੍ਰੇਡ ਯੂਨੀਅਨ ਜਿਹੜੀਆਂ ਜਥੇਬੰਦੀ ਕੰਮ ਕਰਨ ਦਾ, ਟ੍ਰੇਡ ਯੂਨੀਅਨ ਕੰਮ ਕਰਨ ਦਾ ਹੱਕ ਹਕੂਕ ਜਿਹੜਾ ਖੋਹਿਆ ਜਾਂਦਾ ਹੈ। ਇਸ ਕਰਕੇ ਉਸ ਖਤਰਿਆਂ ਨੂੰ ਭਾਫਦੇ ਹੋਏ ਅਸੀਂ ਮਤਲਬ ਇਹ ਅੱਜ ਮੀਟਿੰਗ ਕਰ ਰਹੇ ਹਾਂ, ਤਾਂ ਕਿ ਅਸੀਂ ਸਾਰੇ ਮਹਿਕਮਿਆਂ ਦੇ ਵਿੱਚ ਜਿੰਨੇ ਵੀ ਅਸੀਂ ਲੀਡਰ ਸੱਦੇ ਹੈ, ਉਹਨਾਂ ਤੋਂ ਆਪਣੇ ਆਪਣੇ ਵਿਭਾਗਾਂ ਦੇ ਵਿੱਚ 20 ਮਈ ਨੂੰ ਹੜਤਾਲ ਕਰਕੇ ਉਹ ਸਾਰੇ ਹੀ 11 ਵਜੇ ਤੋਂ ਡਿਸਟ੍ਰਿਕਟ ਹੈੱਡਕੁਆਟਰ ਤੇ ਜਿਹੜੇ ਬੱਸ ਸਟੈਂਡ ਤੇ ਉੱਥੇ ਇਕੱਠੇ ਹੋਣਗੇ। ਅਸੀਂ ਟੀਚਾ ਮੰਨਿਆ ਕਿ 2000 ਬੰਦਾ ਅਸੀਂ ਇੱਥੇ ਬੱਸ ਸਟੈਂਡ ਤੇ ਇਕੱਠਾ ਕਰਾਂਗੇ ਤੇ ਉੱਥੇ ਜਿਹੜੀ ਮੋਦੀ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਪ੍ਰਦਰਸ਼ਨ ਕਰਾਂਗੇ ਤੇ ਲੋਕਾਂ ਦੇ ਪਾਸ ਜਾਵਾਂਗੇ, ਜਿਹਦੇ ਵਿੱਚ ਲੋਕਾਂ ਦੀਆਂ ਵੀ ਮੰਗਾਂ ਅਸੀਂ ਵਿੱਚ ਐਡ ਕੀਤੀਆਂ। ਨੀਤੀਆਂ ਦੀਆਂ ਨੀਤੀਆਂ ਕਾਰਨ ਮਹਿੰਗਾਈ, ਬੇਰੁਜ਼ਗਾਰੀ ਜਿਹੜੀ ਉਹ ਵਧੀ ਹੈ। ਜਿਹੜੀ ਪੰਜਾਬ ਸਰਕਾਰ ਦੀ ਗੱਲ ਕਰੀਏ, ਜਿਹੜੇ ਕਾਲੇ ਤਿੰਨ ਚਾਰ ਕੋਡ ਪਾਸ ਕੀਤੇ ਹੈ, ਉਹਨਾਂ ਨੂੰ ਲਾਗੂ ਕਰਨ ਦੀ ਗੱਲ ਕਰਦੀ ਹੈ। ਇਹ ਵੀ ਅਸੀਂ ਫੈਸਲਾ ਕੀਤਾ ਹੈ, ਜੇ ਕੋਈ ਸਰਕਾਰ ਪੰਜਾਬ ਲੈਵਲ ਦੀ ਜਾਂ ਹੋਰ ਦੀ ਸਰਕਾਰ ਉਹਨਾਂ ਕੋਡਾਂ ਨੂੰ ਲਾਗੂ ਕਰੂਗੀ, ਤਾਂ ਬਿਨਾਂ ਸ਼ਰਤ ਅਸੀਂ ਸਵੇਰੇ ਹੀ, ਉਸੇ ਦਿਨ ਸਵੇਰੇ ਸੜਕਾਂ ਤੇ ਆ ਜਾਵਾਂਗੇ, ਉਹਦਾ ਡਟ ਕੇ ਜਿਹੜਾ ਉਹ ਵਿਰੋਧ ਕਰਾਂਗੇ। ਤੇ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ, ਇੱਥੇ ਕਰਪਸ਼ਨ ਦਾ ਪੂਰਾ ਬੋਲਬਾਲਾ ਹੈ ਤੇ ਇੱਥੇ ਮਾਈਨਿੰਗ ਵਾਹਿਯਾਤ ਹੋ ਰਹੀ ਹੈ। ਇੱਥੇ ਲਾਅ ਐਂਡ ਆਰਡਰ ਨੂੰ ਮਤਲਬ ਜਿਹੜਾ ਖਤਮ ਹੋ ਗਿਆ, ਲੋਕਾਂ ਦੇ ਮਾਲ ਜਾਨ ਦੀ ਰਾਖੀ ਨਹੀਂ ਕੀਤੀ ਜਾ। ਤੁਹਾਡੇ ਸਾਹਮਣੇ ਹੈ, ਮੰਢਾਲੀ ਦੇ ਵਿੱਚ ਕਤਲ ਹੋ ਗਿਆ ਦਿਨ ਦਿਹਾੜੇ, ਕੋਈ ਪੁੱਛਗਿੱਛ ਨਹੀਂ ਹੈ। ਸੋ ਇਸ ਕਰਕੇ ਇਹਨਾਂ ਸਾਰੀਆਂ ਹੀ ਕੁਰੀਤੀਆਂ ਦੇ ਖਿਲਾਫ, ਚਾਹੇ ਪੰਜਾਬ ਸਰਕਾਰ ਹੋਵੇ, ਚਾਹੇ ਕੇਂਦਰ ਦੀ ਸਰਕਾਰ ਹੋਵੇ, ਅਸੀਂ 20 ਦੀ ਹੜਤਾਲ, ਦੇਸ਼ ਵਿਆਪੀ ਹੜਤਾਲ ਕਰ ਰਹੇ ਹਾਂ। ਉਹਦੇ ਸਾਨੂੰ ਸੰਯੁਕਤ ਜਿਹੜਾ ਕਿਸਾਨ ਮੋਰਚਾ ਹੈ, ਉਹਨੇ ਫੁੱਲ ਤੋਂ ਪੂਰੇ ਤੋਂ ਰੂਪ ਦੇ ਵਿੱਚ ਸਮਰਥਨ ਦਿੱਤਾ ਹੈ ਤੇ ਅਸੀਂ ਕਾਮਯਾਬ ਕਰਨ ਨੂੰ ਇਹਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਵਾਂਗੇ।
ਗਾਇਕ ਦਿਲਵਰਜੀਤ ਦਿਲਵਰ ਦੇ ਗਾਏ ਹੋਏ ਗੀਤ ਜਵਾਨੀ ਕਿੱਧਰ ਚਲੀ ਦਾ ਪੋਸਟਰ ਅੱਜ ਕਲਾਕਾਰ ਸੰਗੀਤ ਸਭਾ ਨਵਾਂਸ਼ਹਿਰ ਵੱਲੋਂ ਰਿਲੀਜ਼ ਕੀਤਾ ਗਿਆ। ਇਹ ਗੀਤ ਪ੍ਰਸਿੱਧ ਗੀਤਕਾਰ ਦੇਸਰਾਜ ਬਾਲੀ ਹੋਰਾਂ ਵੱਲੋਂ ਲਿਖਿਆ ਗਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਜੀ, ਮੈਂ ਤੁਹਾਡਾ ਆਪਣਾ ਗਾਇਕ ਲਖਵਿੰਦਰ ਲੱਖਾ, ਨਵਾਂਸ਼ਹਿਰ। ਸੋ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ, ਸਾਡੇ ਦੇਸਰਾਜ ਬਾਲੀ ਜੀ, ਦੇਸਰਾਜ ਬਾਲੀ ਜੀ, ਜਿਨ੍ਹਾਂ ਨੇ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਉਹਨਾਂ ਨੇ ਬਹੁਤ ਖੂਬਸੂਰਤ ਗੀਤ ਲਿਖਿਆ ਹੈ, ਜਵਾਨੀ ਕਿੱਧਰ ਚਲੀ, ਔਰ ਉਸ ਨੂੰ ਬਹੁਤ ਹੀ ਬਾਕਮਾਲ ਨਿਭਾਇਆ ਹੈ ਸਾਡੇ ਸੀਨੀਅਰ ਆਰਟਿਸਟ ਦਿਲਵਰ ਜੀ ਦਿਲਵਰ। ਉਹਨਾਂ ਨੇ ਬੜਾ ਬਾਕਮਾਲ ਗਾਇਆ ਹੈ ਔਰ ਸਮਾਜ ਨੂੰ ਇੱਕ ਸੇਧ ਦਿੱਤੀ ਹੈ ਔਰ ਇਸ ਦਾ ਮਿਊਜ਼ਿਕ ਬਾਕਮਾਲ ਹੈ। ਬੀ ਆਰ ਡਿਮਾਣਾ ਜੀ, ਜਸਵੀਰ ਜੱਸੀ ਜੀ ਨੇ ਇਸ ਦਾ ਵੀਡੀਓ ਕੀਤਾ ਹੈ ਔਰ ਦਿਲਵਰ ਮਿਊਜ਼ਿਕ ਕੰਪਨੀ ਦੇ ਵੱਲੋਂ ਲਾਂਚ ਕੀਤਾ ਗਿਆ ਹੈ। ਔਰ ਸਰੋਤਿਆਂ ਤੋਂ ਆਸ ਰੱਖਦੇ ਹਾਂ ਇਸ ਨੂੰ ਵੱਧ ਤੋਂ ਵੱਧ ਪਿਆਰ ਦੇਣਾ ਜੀ ਔਰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਔਰ ਅੱਛੀਆਂ ਚੀਜ਼ਾਂ ਨੂੰ ਤੁਸੀਂ ਸਪੋਰਟ ਕਰਨਾ ਹੈ। Thank you, ਮਿਹਰਬਾਨੀ।
ਵੀਰ ਬਲਵਿੰਦਰ ਭੰਗਲ, ਅੱਜ ਜੋ ਪੰਜਾਬੀ Song ਨਵਾਂ ਹੋਇਆ, ਜਿਹਨੂੰ ਆਵਾਜ਼ ਦਿੱਤੀ ਆ ਮੇਰੇ ਬਹੁਤ ਹੀ ਦੋਸਤ ਦਿਲਵਰਜੀਤ ਦਿਲਬਰ, ਜਵਾਨੀ ਕਿੱਧਰ ਚੱਲੀ, ਜਿਨ੍ਹਾਂ ਦੇ ਲੇਖਕ ਨੇ ਬਾਲੀ ਜੀ ਦੇਸਰਾਜ, ਉਹਨਾਂ ਦੀ ਕਲਮ ਤੋਂ ਲਿਖਿਆ ਗੀਤ, ਜਿਹਨੂੰ ਸੰਗੀਤ ਦਿੱਤਾ ਮੇਰੇ ਬਹੁਤ ਹੀ ਨਜ਼ਦੀਕ ਬੀ ਆਰ ਡਮਾਣਾ ਜੀ, ਰਵੀ ਵਾਈ ਜੀ, ਉਹਨਾਂ ਨੇ ਸੰਗੀਤ ਦੇ ਕੇ ਸੰਗੀਤ ਦੀਆਂ ਧੁਨਾਂ ਦੇ ਵਿੱਚ ਉਹਨੂੰ ਪਰੋਇਆ। ਮੈਂ ਆਸ ਕਰਦਾ ਸਾਰੇ ਸਰੋਤਿਆਂ ਤੋਂ ਕਿ ਅੱਜ ਸਮੇਂ ਦੇ ਮੁਤਾਬਕ ਢੁਕਦੇ ਹੋਏ ਗੀਤ ਨੂੰ ਤੁਸੀਂ ਸੁਣੋ ਤੇ ਚੰਗੀ ਤਰ੍ਹਾਂ ਸ਼ੇਅਰ ਕਰੋ, ਤਾਂ ਕਿ ਦਿਲਬਰ ਜੀ ਦਿਲਬਰ ਦਾ ਨਾਂ ਜਿਹੜਾ ਬੁਲੰਦੀਆਂ ਨੂੰ ਛੂਹੇ। ਇੱਥੋਂ ਕਹਿੰਦਾ ਹੋਇਆ ਧੰਨਵਾਦ।
ਅੱਜ ਇੱਕ ਨਸ਼ਿਆਂ ਵਿਰੁੱਧ, ਨਸ਼ਿਆਂ ਦੀ ਬੁਰਾਈ ਤੋਂ ਬਚਣ ਲਈ ਜਾਗਰੂਕ ਕਰਦਾ ਗੀਤ ਜਵਾਨੀ ਕਿੱਧਰ ਚੱਲੀ। ਜਵਾਨੀ ਨੇ ਨਸ਼ਿਆਂ ਵੱਲ ਨੂੰ ਮੋੜ ਕੱਟਿਆ ਹੈ, ਉਹਨੂੰ ਦਿਸ਼ਾ ਦੇਣ ਵਾਸਤੇ, ਉਹਨੂੰ ਸਮਝਾਉਣ ਵਾਸਤੇ ਬਹੁਤ ਹੀ ਸੁਰੀਲੇ ਗਾਇਕ, ਸਾਡੇ NawanShahr ਦਾ ਮਾਣ ਦਿਲਵਰਜੀਤ ਦਿਲਬਰ ਜੀ, ਉਹਨਾਂ ਦੀ ਆਵਾਜ਼ ਦੇ ਵਿੱਚ ਇਹ ਗੀਤ ਰਿਕਾਰਡ ਹੋਇਆ, ਜਿਹਨੂੰ ਸੰਗੀਤ ਬੀ ਆਰ ਡਮਾਣਾ ਜੀ ਨੇ ਦਿੱਤਾ। ਔਰ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਇਹਨੂੰ ਬਹੁਤ ਸਤਿਕਾਰਤ ਸ਼ਖਸੀਅਤਾਂ ਨੇ, ਜਿਹਦੇ ਵਿੱਚ ਸ਼੍ਰੀ ਹਰਦੇਵ ਚਾਹਲ ਜੀ, ਤਰਸੇਮ ਸਾਕੀ ਜੀ, ਸਾਡੇ ਉਸਤਾਦ ਸ਼ਾਇਰ ਤੇ ਵਾਸਦੇਵ ਪਰਦੇਸੀ ਜੀ, ਭੰਗਲ ਸਾਹਿਬ, ਲਖਵਿੰਦਰ ਲੱਖਾ ਜੀ, ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਤੇ ਨਾਲ ਬੀਬਾ ਕਮਲਜੀਤ ਜੀ, ਆਪਣੇ ਕਰ ਕਮਲਾਂ ਦੇ ਨਾਲ ਉਹਨਾਂ ਨੇ ਇਹਨੂੰ ਅੱਜ ਇਹਦਾ ਪੋਸਟਰ ਰਿਲੀਜ਼ ਕੀਤਾ ਹੈ। ਔਰ ਭਵਿੱਖ ਦੇ ਵਿੱਚ ਅਸੀਂ ਕਲਾਕਾਰਾਂ ਕੋਲੋਂ ਇਹੀ ਉਮੀਦ ਰੱਖਦੇ ਹਾਂ ਕਿ ਉਸਾਰੂ ਗੀਤ ਜਿਹੜੇ ਸਮਾਜ ਨੂੰ
ਅੱਜ ਬਹੁਤ ਹੀ ਪਿਆਰੇ ਲੇਖਕ ਦੇਸਰਾਜ ਬਾਲੀ ਜੀ ਨੇ ਗੀਤ ਲਿਖਿਆ, ਜਵਾਨੀ ਕਿੱਧਰ ਚਲੀ ਮੇਰੇ ਯਾਰ, ਜਵਾਨੀ ਕਿੱਧਰ ਚਲੀ, ਔਰ ਜਿਸ ਨੂੰ ਗਾਇਆ ਦਿਲਵਰਜੀਤ ਦਿਲਬਰ ਨੇ। ਲਿਖਿਆ ਵੀ ਬਹੁਤ ਸੋਹਣਾ ਤੇ ਗਾਇਆ ਵੀ ਬਹੁਤ ਸੋਹਣਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।